ਤਾਂ ਸਵਾਲ ਇਹ ਸੀ ਕਿ ਬੋਤਲ ਦੇ ਅੰਦਰ ਦੇ ਪਾਣੀ ਦਾ ਪੱਧਰ ਕਿਉਂ ਵਧਿਆ? ਇਸ ਦਾ ਕਾਰਨ ਇਹ ਹੈ ਕਿ ਜਦੋਂ ਅਸੀਂ ਬੋਤਲ ਨੂੰ ਗਰਮ ਪਾਣੀ ਨਾਲ ਭਰੇ ਭਾਂਡੇ ਵਿੱਚ ਰੱਖਿਆ ਤਾਂ ਉਸ ਗਰਮ ਪਾਣੀ ਦੇ ਕੱਚ ਦੀ ਬੋਤਲ ਨੂੰ ਹੀ ਗਰਮ ਕਰ ਦਿੱਤਾ। ਇਸ ਨਾਲ ਬੋਤਲ ਦੇ ਅੰਦਰ ਭਰਿਆ ਹੋਇਆ ਪਾਣੀ ਵੀ ਗਰਮ ਹੋ ਗਿਆ, ਜਿਸ ਨਾਲ ਉਸ ਵਿੱਚ ਪ੍ਰਸਾਰ ਹੋਣ ਲੱਗਾ। ਇਸ ਤਰ੍ਹਾਂ ਜਦੋਂ ਬੋਤਲ ਦੇ ਅੰਦਰ ਦੇ ਪਾਣੀ ਵਿੱਚ ਪ੍ਰਸਾਰ ਹੋਣ ਲੱਗਿਆ ਤਾਂ ਉਸ ਲਈ ਹੋਰ ਜ਼ਿਆਦਾ ਜਗ੍ਹਾ ਦੀ ਲੋੜ ਪਈ। ਇਸੇ ਵਾਧੂ ਜਗ੍ਹਾ ਨੂੰ ਘੇਰਨ ਲਈ ਬੋਤਲ ਦੇ ਅੰਦਰ ਦੇ ਪਾਣੀ ਦਾ ਪੱਧਰ ਉੱਪਰ ਉੱਠ ਗਿਆ। ਕਿਉਂਕਿ ਹੁਣ ਪਾਣੀ ਫੈਲ ਰਿਹਾ ਹੈ, ਯਾਨੀ ਉਸ ਵਿੱਚ ਪ੍ਰਸਾਰ ਹੋ ਰਿਹਾ ਹੈ, ਇਸ ਲਈ ਇਹ ਜ਼ਿਆਦਾ ਜਗ੍ਹਾ ਘੇਰ ਰਿਹਾ ਹੈ। ਇਸ ਲਈ ਇਹ ਗਤੀਵਿਧੀ ਦਰਸਾਉਂਦੀ ਹੈ ਕਿ ਜਦੋਂ ਅਸੀਂ ਤਰਲ ਪਦਾਰਥਾਂ ਨੂੰ ਕੁਝ ਤਾਪ ਜਾਂ ਗਰਮਾਇਸ਼ ਪ੍ਰਦਾਨ ਕਰਦੇ ਹਾਂ ਤਾਂ ਉਹਨਾਂ ਵਿੱਚ ਪ੍ਰਸਾਰ ਹੋ ਸਕਦਾ ਹੈ। ਤੁਸੀਂ ਇਸ ਤਰ੍ਹਾਂ ਦਾ ਪ੍ਰਸਾਰ ਉਦੋਂ ਵੀ ਦੇਖਿਆ ਹੋਵੇਗਾ ਜਦੋਂ ਤੁਸੀਂ ਬੁਖਾਰ ਹੋਣ ਤੇ ਸਰੀਰ ਦਾ ਤਾਪਮਾਨ ਮਾਪਣ ਲਈ ਥਰਮਾਮੀਟਰ ਦੀ ਵਰਤੋਂ ਕਰਦੇ ਹੋ। ਜਦੋਂ ਆਪਾਂ ਸਰੀਰ ਦਾ ਤਾਪਮਾਨ ਮਾਪਦੇ ਹਾਂ, ਉਦੋਂ ਅਸੀਂ ਦੇਖ ਸਕਦੇ ਹਾਂ ਕਿ ਥਰਮਾਮੀਟਰ ਦੇ ਅੰਦਰ ਭਰਿਆ ਹੋਇਆ ਪਾਰਾ ਸਰੀਰ ਦੇ ਤਾਪਮਾਨ ਦੇ ਕਾਰਨ ਉੱਪਰ ਉੱਠਣ ਲੱਗਦਾ ਹੈ। ਸਰੀਰ ਦਾ ਤਾਪਮਾਨ ਅਸਲ ਵਿੱਚ ਜ਼ਿਆਦਾ ਹੋਣ ਦੇ ਕਾਰਨ ਥਰਮਾਮੀਟਰ ਨੂੰ ਸਰੀਰ ਤੋਂ ਤਾਪ ਊਰਜਾ ਮਿਲਣ ਲੱਗਦੀ ਹੈ, ਜਿਸ ਨਾਲ ਪਾਰਾ ਉੱਪਰ ਉੱਠਣ ਲੱਗਦਾ ਹੈ। ਇਹ ਵੀ ਤਾਪਕ ਪ੍ਰਸਾਰ ਜਾਂ ਤਰਲ ਪਦਾਰਥਾਂ ਵਿੱਚ ਹੋਣ ਵਾਲੇ ਪ੍ਰਸਾਰ ਦਾ ਇੱਕ ਉਦਾਹਰਨ ਹੈ।